Holi ਤੇ ਹੋਲੇ ਮਹੱਲੇ, ਇਹਨਾਂ ਦੋਨਾਂ ਦਾ ਪਿਛੋਕੜ ਕੀ ਆ? ਆਖਰ ਕਿਉਂ guru gobind singh ji ਨੂੰ ਹੋਲਾ ਮਹੱਲਾ ਸ਼ੁਰੂ ਕਰਨ ਦੀ ਲੋੜ ਮਹਿਸੂਸ ਹੋਈ? ਕੀ ਅੱਜ ਵੀ ਹੋਲੇ ਮਹੱਲੇ ਦਾ ਉਹੀ ਰੂਪ ਆ ਜਿਹੜਾ ਰੂਪ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ? ਕੀ ਕਦੇ ਗੁਰੂ ਸਾਹਿਬ ਨੇ ਵੀ ਹੋਲੇ ਮਹੱਲੇ ਨੂੰ ਰੰਗਾਂ ਦੇ ਨਾਲ ਮਨਾਇਆ ਹੈ? ਕੀ ਕਹਿੰਦੇ ਨੇ ਇਤਿਹਾਸਕ ਸਰੋਤ ਇਹਦੇ ਬਾਰੇ? ਜਦੋਂ ਪਹਿਲੀ ਵਾਰ ਹੋਲਾ ਮਹੱਲਾ ਮਨਾਇਆ ਗਿਆ ਤਾਂ ਉਸ ਵੇਲੇ ਕਿਹੋ ਜਿਹਾ ਦ੍ਰਿਸ਼ ਸੀ? Waheguru ji ਕਾ ਖਾਲਸਾ, waheguru ji ਕੀ ਫਤਿਹ। ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Nek Punjabi Itihaas ਦੇ ਉੱਪਰ। ਰੰਗਾਂ, ਚਾਵਾਂ, ਖੁਸ਼ੀਆਂ ਤੇ ਚੜ੍ਹਦੀ ਕਲਾ ਦਾ ਤਿਉਹਾਰ ਹੋਲੀ ਤੇ ਹੋਲਾ ਮਹੱਲਾ। ਅੱਜ ਦੀ ਸਾਡੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਹੋਲੀ ਅਤੇ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ। ਮੈਂ ਅਰਦਾਸ ਕਰਦਾ ਕਿ ਇਸ ਤਿਉਹਾਰ ਦੇ ਵਾਂਗ ਤੁਹਾਡੇ ਜੀਵਨ ਦੇ ਵਿੱਚ ਵੀ ਚਾਵਾਂ ਤੇ ਖੁਸ਼ੀਆਂ ਦੇ ਰੰਗ ਭਰੇ ਜਾਣ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਹੋਲੀ ਤੇ ਹੋਲੇ ਮਹੱਲੇ ਦੀ, ਕਿ ਇਹਨਾਂ ਦੋਵਾਂ ਦੇ ਵਿਚਲਾ ਫਰਕ ਕੀ ਆ, ਇਹਨਾਂ ਦੋਵਾਂ ਦਾ ਪਿਛੋਕੜ ਕੀ ਆ, ਇਹ ਦੋਵੇਂ ਇੱਕ ਦੂਜੇ ਤੋਂ ਵੱਖ ਕਿਵੇਂ ਆ, ਇਹ ਭਿੰਨ ਕਿਵੇਂ ਇੱਕ ਦੂਜੇ ਤੋਂ। ਪਰ ਇਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਜਾਣਾਂਗੇ ਇਹਨਾਂ ਦੇ ਇਤਿਹਾਸ ਨੂੰ, ਕਿ ਇਹ ਦੋਨਾਂ ਦਾ ਇਤਿਹਾਸ ਕੀ ਆ, ਇਹ ਕਿਵੇਂ ਸ਼ੁਰੂ ਹੁੰਦੀ ਆ ਸਾਡੇ ਸਮਾਜ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਹੋਲੇ ਮਹੱਲੇ ਦੀ ਗੱਲ ਕਰਨ ਤੋਂ ਪਹਿਲਾਂ ਹੋਲੀ ਦਾ ਪਿਛੋਕੜ ਜਾਣਨਾ ਬਹੁਤ ਜ਼ਰੂਰੀ ਆ, ਤਾਂ ਹੀ ਤਾਂ ਪਤਾ ਲੱਗੂਗਾ ਕਿ ਇਹਨਾਂ ਦੋਵਾਂ ਦੇ ਵਿਚਲਾ ਫਰਕ ਕਿਵੇਂ ਆ। ਕਿਉਂ ਕਿਹਾ ਜਾਂਦਾ ਕਿ ਔਰਨ ਕੀ ਹੋਲੀ ਤੇ ਸਿੰਘਨ ਕਾ ਹੋਲਾ। ਸੋ ਜੇ ਆਪਾਂ ਹੋਲੀ ਦੀ ਗੱਲ ਕਰੀਏ ਤਾਂ ਸਾਡੇ ਸਮਾਜ ਦੇ ਵਿੱਚ ਵਰਣ ਦੇ ਹਿਸਾਬ ਦੇ ਨਾਲ ਪਹਿਲਾਂ ਤਿਉਹਾਰਾਂ ਨੂੰ ਵੀ ਵੰਡਿਆ ਜਾਂਦਾ ਸੀ। ਜਿਵੇਂ ਕਿ ਵਿਸਾਖੀ ਦੀ ਗੱਲ ਕਰ ਲੈਂਦੇ ਹਾਂ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਵਿਸਾਖੀ 'ਤੇ ਫਸਲ ਵੱਢੀ ਜਾਂਦੀ ਆ, ਉਦੋਂ ਘਰ ਦੇ ਵਿੱਚ ਦਾਣੇ ਆਉਂਦੇ ਆ, ਘਰ ਦੇ ਵਿੱਚ ਪੈਸੇ ਆਉਂਦੇ ਆ। ਅਤੇ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਜਿਹੜੇ ਧਾਰਮਿਕ ਇਸ਼ਨਾਨ ਆ ਉਹ ਵੀ ਵਿਸਾਖ ਦੇ ਮਹੀਨੇ 'ਚ ਕੀਤੇ ਜਾਂਦੇ ਆ। ਜਿੰਨੇ ਵੀ ਤੀਰਥ ਇਸ਼ਨਾਨ ਆ ਵਿਸਾਖ 'ਚ ਹੁੰਦੇ ਆ। ਇਸ ਲਈ ਬ੍ਰਾਹਮਣਾਂ ਨੇ ਫੈਸਲਾ ਕੀਤਾ ਕਿ ਜਿਹੜੀ ਵਿਸਾਖੀ ਆ ਉਹ ਸਾਡਾ ਤਿਉਹਾਰ ਹੋਊਗਾ। ਅਤੇ ਹੁਣ ਇਸ ਤੋਂ ਬਾਅਦ ਜਿਹੜਾ ਦੁਸਹਿਰਾ ਆ ਉਹਨੂੰ ਛੱਤਰੀਆਂ ਦਾ ਤਿਉਹਾਰ ਬਣਾ ਦਿੱਤਾ ਗਿਆ। ਜਿਹੜੇ ਵਪਾਰੀ ਵਰਗ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਦੀਵਾਲੀ ਦੇ ਦਿੱਤੀ ਗਈ। ਹੁਣ ਪਿੱਛੇ ਬਚਦੇ ਆ ਸ਼ੂਦਰ, ਯਾਨੀ ਕਿ ਦਲਿਤ, ਯਾਨੀ ਕਿ ਜਿਹੜੇ ਨੀਵੇਂ ਵਰਣ ਦੇ ਲੋਕ ਮੰਨੇ ਜਾਂਦੇ ਆ, ਅਤੇ ਉਹਨਾਂ ਨੂੰ ਦੇ ਦਿੱਤਾ ਗਿਆ ਹੋਲੀ ਦਾ ਤਿਉਹਾਰ। ਅਤੇ ਇਹ ਲੋਕ ਤਿਉਹਾਰ ਪਤਾ ਕਿੱਦਾਂ ਮਨਾਉਂਦੇ ਸੀਗੇ? ਇੱਕ ਦੂਜੇ ਦੇ ਸਿਰ ਦੇ ਵਿੱਚ ਸਵਾਹ ਪਾਉਂਦੇ ਸੀਗੇ, ਮਿੱਟੀ ਪਾਉਂਦੇ ਸੀ ਇੱਕ ਦੂਜੇ ਦੇ ਉੱਪਰ। ਇਸ ਤਰ੍ਹਾਂ ਇਹ ਹੋਲੀ ਦੇ ਤਿਉਹਾਰ ਨੂੰ ਮਨਾਉਂਦੇ ਸੀਗੇ। ਅਤੇ ਇਹ ਤਿਉਹਾਰ ਮਿੱਟੀ ਘੱਟੇ ਦੇ ਨਾਲ, ਸਵਾਹ ਦੇ ਨਾਲ ਮਨਾਉਣ ਲਈ ਇਸ ਲਈ ਕਿਹਾ ਜਾਂਦਾ ਸੀ ਇਹਨਾਂ ਨੂੰ ਕਿ ਇਹ ਲੋਕ ਮਿੱਟੀ ਘੱਟੇ 'ਚ ਉਲਝ ਕੇ ਰਹਿ ਜਾਣ, ਸਵਾਹ ਦੇ ਵਿੱਚ ਉਲਝ ਕੇ ਰਹਿ ਜਾਣ ਅਤੇ ਕਿਤੇ ਬੌਧਿਕ ਤੌਰ 'ਤੇ ਇਹਨਾਂ ਦਾ ਕੋਈ ਵਿਕਾਸ ਨਾ ਹੋ ਜਾਏ, ਇਹ ਕੋਈ ਸਵਾਲ ਨਾ ਕਰ ਲੈਣ ਸਾਨੂੰ ਜਾਂ ਇਹ ਕਿਤੇ ਪਰਮਾਤਮਾ ਦੀ ਭਗਤੀ ਨਾ ਕਰ ਲੈਣ। ਹੌਲੀ ਹੌਲੀ ਇਹ ਜਿਹੜਾ ਮਿੱਟੀ ਘੱਟਾ ਪਾਉਣ ਦਾ ਰਿਵਾਜ ਸੀਗਾ ਇਹਨਾਂ ਦਾ, ਇਹ ਰੰਗਾਂ ਦੇ ਵਿੱਚ ਤਬਦੀਲ ਹੁੰਦਾ ਗਿਆ। ਅਤੇ ਜੇ ਆਪਾਂ ਵਰਨਾਂ ਤੋਂ ਉੱਪਰ ਉੱਠ ਜਾਈਏ ਤਾਂ ਹੋਲੀ ਧਾਰਮਿਕ ਤੌਰ 'ਤੇ ਬਹੁਤ ਮਹੱਤਵਪੂਰਨ ਮੰਨੀ ਜਾਂਦੀ ਆ।
ਭਗਤ ਪ੍ਰਹਿਲਾਦ ਦਾ ਨਾਮ ਤਾਂ ਆਪਾਂ ਸਾਰੇ ਜਾਣਦੇ ਹਾਂ। ਉਹ ਪ੍ਰਹਿਲਾਦ ਭਗਤ ਜਿਹਨੇ ਆਪਣੇ ਪਿਤਾ ਨੂੰ ਨਕਾਰ ਕੇ ਉਸ ਅਕਾਲ ਪੁਰਖ ਦੀ ਭਗਤੀ ਨੂੰ ਚੁਣਿਆ ਸੀਗਾ ਤੇ ਇਸੇ ਕਰਕੇ ਉਹਦਾ ਪਿਤਾ ਹਰਨਾਕਸ਼ ਉਹਨੂੰ ਮਾਰਨਾ ਚਾਹੁੰਦਾ ਸੀਗਾ। ਪ੍ਰਹਿਲਾਦ ਨੂੰ ਮਾਰਨ ਵਾਸਤੇ ਹਰਨਾਕਸ਼ ਨੇ ਅਨੇਕਾਂ ਯਤਨ ਕੀਤੇ, ਪਰ ਅਖੀਰ ਤੇ ਉਹਨੇ ਕੀ ਕੀਤਾ ਕਿ ਆਪਣੀ ਭੈਣ ਯਾਨੀ ਕਿ ਭਗਤ ਪ੍ਰਹਿਲਾਦ ਦੀ ਭੂਆ ਜਿਹੜੀ ਸੀ ਹੋਲਿਕਾ, ਉਹਨੂੰ ਬੁਲਾਉਂਦਾ ਆ ਉਹ। ਹੁਣ ਹੋਲਿਕਾ ਨੂੰ ਲੈ ਕੇ ਵੀ ਦੋ ਮਤ ਦਿੱਤੇ ਜਾਂਦੇ ਆ। ਇੱਕ ਮਤ ਦਾ ਕਹਿਣਾ ਹੈ ਕਿ ਹੋਲਿਕਾ ਨੂੰ ਵਰਦਾਨ ਸੀ ਕਿ ਉਹਨੂੰ ਅੱਗ ਜਿਹੜੀ ਆ ਸਾੜ ਨਹੀਂ ਸਕਦੀ, ਤੇ ਦੂਜੇ ਮਤ ਦਾ ਕਹਿਣਾ ਹੈ ਕਿ ਹੋਲਿਕਾ ਦੇ ਕੋਲ ਇੱਕ ਅਜਿਹਾ ਸ਼ਾਲ ਸੀਗਾ, ਇੱਕ ਅਜਿਹੀ ਚਾਦਰ ਸੀਗੀ ਕਿ ਜਿਹਨੂੰ ਉੱਤੇ ਲੈਣ ਤੋਂ ਬਾਅਦ ਜਿਹੜੀ ਅੱਗ ਆ ਤੁਹਾਨੂੰ ਛੂਹ ਵੀ ਨਹੀਂ ਸਕਦੀ। ਤੇ ਇਸੇ ਕਰਕੇ ਹਰਨਾਕਸ਼ ਕੀ ਕਰਦਾ ਆ, ਇੱਕ ਚਿਖਾ ਤਿਆਰ ਕਰਦਾ, ਉਹਦੇ ਉੱਪਰ ਹੋਲਿਕਾ ਨੂੰ ਬਿਠਾਉਂਦਾ ਆ ਤੇ ਉਹਦੀ ਗੋਦੀ ਦੇ ਵਿੱਚ ਭਗਤ ਪ੍ਰਹਿਲਾਦ ਨੂੰ ਬਿਠਾਉਂਦਾ ਆ ਤਾਂ ਕਿ ਹੋਲਿਕਾ ਜਿਹੜੀ ਆ ਉਹ ਬਚ ਜਾਵੇ ਤੇ ਭਗਤ ਪ੍ਰਹਿਲਾਦ ਜਿਹੜਾ ਵਾ ਜਿਉਂਦੇ ਜੀ ਸੜ ਕੇ ਖਤਮ ਹੋ ਜਾਵੇ। ਹੁਣ ਕਿਹਾ ਜਾਂਦਾ ਹੈ ਕਿ ਭਗਤ ਪ੍ਰਹਿਲਾਦ ਦੀ ਭੂਆ ਭਗਤ ਪ੍ਰਹਿਲਾਦ ਜੀ ਨੂੰ ਲੈ ਕੇ ਚਿਖਾ ਦੇ ਵਿੱਚ ਬੈਠਦੀ ਆ, ਚਿਖਾ ਨੂੰ ਅੱਗ ਲਗਾਈ ਜਾਂਦੀ ਆ ਤੇ ਜਿਹੜਾ ਉਹਦੇ ਕੋਲ ਸ਼ੋਲ ਆ, ਜਿਹੜੀ ਉਹਦੇ ਕੋਲ ਚਾਦਰ ਆ, ਉਹ ਜਿਹੜੀ ਉੱਡ ਕੇ ਭਗਤ ਪ੍ਰਹਿਲਾਦ ਜੀ ਦੇ ਉੱਪਰ ਆ ਜਾਂਦੀ ਆ ਤੇ ਅੱਗ ਦਾ ਸੇਕ ਜਿਹੜਾ ਹੋਲਿਕਾ ਨੂੰ ਸਾੜ ਕੇ ਰੱਖ ਦਿੰਦਾ ਆ ਤੇ ਭਗਤ ਪ੍ਰਹਿਲਾਦ ਨੂੰ ਪਰਮਾਤਮਾ ਦੀ ਭਗਤੀ ਕਰਨ ਦਾ ਕਰਕੇ ਅੱਗ ਜਿਹੜੀ ਨਹੀਂ ਸਾੜ ਪਾਉਂਦੀ। ਹੋਲਿਕਾ ਦਾ ਅੱਗ ਦੇ ਵਿੱਚ ਸੜਨ ਦਾ ਕਰਕੇ ਹੋਲੀਆਂ ਨੂੰ ਸੜਦੀਆਂ ਬਲਦੀਆਂ ਕਹਿ ਕੇ ਇਸ ਨੂੰ ਉਹਦੇ ਨਾਲ ਵੀ ਜੋੜ ਦਿੱਤਾ ਜਾਂਦਾ ਆ। ਸੋ ਇਹ ਤਾਂ ਸੀ ਹੋਲੀ ਦਾ ਮੋਟਾ-ਮੋਟਾ ਇਤਿਹਾਸ ਜੋ ਹੁਣ ਤੱਕ ਸਾਨੂੰ ਪੜ੍ਹਨ ਸੁਣਨ ਨੂੰ ਮਿਲਦਾ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਕਿ ਹੋਲੀ ਮਨਾਈ ਕਿਵੇਂ ਜਾਂਦੀ ਆ। ਜਿਵੇਂ ਕਿ ਮੈਂ ਵੀਡੀਓ 'ਚ ਪਹਿਲਾਂ ਦੱਸਿਆ ਕਿ ਜਿਹੜੇ ਸ਼ੂਦਰ ਸੀਗੇ ਉਹ ਹੋਲੀ ਮਨਾਉਂਦੇ ਸੀਗੇ ਪਹਿਲੇ ਸਮਿਆਂ ਦੇ ਵਿੱਚ ਇੱਕ ਦੂਜੇ ਦੇ ਉੱਪਰ ਸਵਾਹ ਪਾ ਕੇ, ਘੱਟਾ ਮਿੱਟੀ ਪਾ ਕੇ, ਤੇ ਹੁਣ ਜਿਹੜੀ ਹੋਲੀ ਆ ਉਹ ਖੇਡੀ ਜਾਂਦੀ ਆ ਰੰਗਾਂ ਦੇ ਨਾਲ। ਇਸ ਤੋਂ ਇਲਾਵਾ ਜਿਵੇਂ ਵਰਿੰਦਾਵਨ ਦਾ ਇਲਾਕਾ ਆ, ਉਹਦੇ 'ਚ ਖੇਡੀ ਜਾਂਦੀ ਆ ਲੱਠ ਮਾਰ ਹੋਲੀ। ਹੁਣ ਇਸ ਡਾਂਗ ਮਾਰ ਹੋਲੀ ਦੇ ਵਿੱਚ ਕੀ ਹੁੰਦਾ ਵਾ ਕਿ ਮਰਦਾਂ ਵੱਲੋਂ ਔਰਤਾਂ ਦੇ ਉੱਪਰ ਰੰਗ ਪਾਇਆ ਜਾਂਦਾ ਵਾ, ਪਾਣੀ ਪਾਇਆ ਜਾਂਦਾ ਵਾ ਤੇ ਕਈ ਥਾਵਾਂ ਦੇ ਉੱਪਰ ਤਾਂ ਗੰਦਾ ਤੇਲ ਜਾਂ ਚਿੱਕੜ ਵੀ ਪਾ ਦਿੰਦੇ ਆ ਤੇ ਔਰਤਾਂ ਵੱਲੋਂ ਮਰਦਾਂ ਨੂੰ ਡਾਂਗਾਂ ਮਾਰੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਹਰਿਆਣੇ ਦੇ ਇੱਕ ਇਲਾਕੇ ਦੇ ਵਿੱਚ ਜਿਹੜੀ ਹੋਲੀ ਹੁੰਦੀ ਆ, ਹੋਲੀ ਦੁਲਹਨ ਦੀ ਹੁੰਦੀ ਆ। ਇਹ ਜਿਹੜੀ ਹੋਲੀ ਆ, ਇਹ ਦਿਓਰ ਤੇ ਭਾਬੀ ਵਿੱਚ ਖੇਡੀ ਜਾਂਦੀ ਆ। ਦਿਓਰ ਕੀ ਕਰਦਾ ਵਾ, ਉਹ ਵੀ ਭਾਬੀ ਦੇ ਉੱਪਰ ਰੰਗ ਪਾਉਂਦਾ ਆ, ਪਾਣੀ ਪਾਉਂਦਾ ਆ, ਚਿੱਕੜ ਜਾਂ ਗੰਦਾ ਤੇਲ ਵੀ ਪਾ ਦਿੰਦਾ ਵਾ ਤੇ ਭਾਬੀ ਵੱਲੋਂ ਆਪਣੀ ਸਾੜੀ ਦੇ ਵਿੱਚ ਗੰਢਾ ਮਾਰ ਕੇ ਉਹਦਾ ਕੋਰੜਾ ਬਣਾ ਕੇ ਦਿਓਰ ਦੇ ਮਾਰਿਆ ਜਾਂਦਾ ਆ। ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਪਰ ਹੋਲੀ ਵਾਲੇ ਦਿਨ ਭੰਗ ਪੀਤੀ ਜਾਂਦੀ ਆ, ਨਾਚ ਗਾਣਾ ਹੁੰਦਾ ਆ, ਗਾਣੇ ਲਗਾ ਕੇ ਉਹਨਾਂ ਦੇ ਉੱਪਰ ਨੱਚਿਆ ਜਾਂਦਾ ਆ ਜਾਂ ਫਿਰ ਮੰਡੀਰ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਆ ਤੇ ਇਸ ਤਰ੍ਹਾਂ ਹੋਲੀ ਦੇ ਤਿਉਹਾਰ ਨੂੰ ਮਨਾਇਆ ਜਾਂਦਾ ਵਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਹੋਲੇ ਮਹੱਲੇ ਦੀ ਕਿ hola mahalla ਕਿਉਂ ਮਨਾਇਆ ਜਾਂਦਾ ਵਾ, ਇਹਦੇ ਪਿੱਛੇ ਦਾ ਪਿਛੋਕੜ ਕੀ ਆ, ਇਹ ਕਿਵੇਂ ਮਨਾਇਆ ਜਾਂਦਾ ਵਾ ਤੇ ਕੀ ਲੋੜ ਮਹਿਸੂਸ ਹੋਈ ਗੁਰੂ ਸਾਹਿਬ ਨੂੰ ਹੋਲਾ ਮਹੱਲਾ ਸ਼ੁਰੂ ਕਰਨ ਦੀ ਤੇ ਇਹ ਹੋਲੀ ਤੋਂ ਭਿੰਨ ਕਿਵੇਂ ਆ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਵੀਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਅਸੀਂ ਆਪਣੇ ਚੈਨਲ ਦੇ ਉੱਪਰ sikh itihas ਨਾਲ ਰਿਲੇਟਡ, ਸਿੱਖੀ ਸਿਧਾਂਤਾਂ ਨਾਲ ਸੰਬੰਧਿਤ ਅਜਿਹੀਆਂ ਵੀਡੀਓਜ਼ ਪਾਉਂਦੇ ਹੀ ਰਹਿੰਦੇ ਹਾਂ। ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਕਿਤੇ ਉਹ ਤੁਹਾਡੇ ਤੋਂ ਮਿਸ ਨਾ ਹੋ ਜਾਵੇ, ਉਦੋਂ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਤੁਸੀਂ ਸਭ ਤੋਂ ਪਹਿਲਾਂ ਉਸ ਵੀਡੀਓ ਨੂੰ ਦੇਖ ਸਕੋ। ਤੇ ਜਿਹੜੇ ਸਾਡੇ ਪੁਰਾਣੇ ਵੀਵਰਸ ਨੇ ਉਹ ਆਪਣੀ ਸਬਸਕ੍ਰਿਪਸ਼ਨ ਨੂੰ ਇੱਕ ਵਾਰ ਅਪਡੇਟ ਜ਼ਰੂਰ ਕਰ ਲੈਣ। ਇਸ ਤੋਂ ਇਲਾਵਾ ਸਬਸਕ੍ਰਾਈਬ ਦੇ ਨਾਲ ਤੁਹਾਨੂੰ ਇੱਕ ਜੁਆਇਨ ਦਾ ਬਟਨ ਨਜ਼ਰ ਆ ਰਿਹਾ ਹੋਊਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਸਾਡੀ ਮੈਂਬਰਸ਼ਿਪ ਵੀ ਲੈ ਸਕਦੇ ਹੋ। ਮੈਂਬਰਸ਼ਿਪ ਦਾ ਫਾਇਦਾ ਤੁਹਾਨੂੰ ਇਹ ਹੋਏਗਾ ਕਿ ਤੁਸੀਂ ਜਦੋਂ ਵੀ ਕੋਈ ਕਮੈਂਟ ਕਰਦੇ ਹੋ ਉਹ ਸਾਡੇ ਕੋਲ ਵੱਖਰਾ ਸ਼ੋਅ ਹੁੰਦਾ ਹੈ ਤੇ ਅਸੀਂ ਉਹਦਾ ਰਿਪਲਾਈ ਜਿਹੜਾ ਆਸਾਨੀ ਨਾਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੰਟੈਂਟ ਵੀ ਲੈ ਕੇ ਆਵਾਂਗੇ ਜੋ ਸਿਰਫ ਤੇ ਸਿਰਫ ਸਾਡੇ ਮੈਂਬਰਸ ਵਾਸਤੇ ਹੋਊਗਾ, ਇਸ ਕਰਕੇ ਸਾਨੂੰ ਜੁਆਇਨ ਜ਼ਰੂਰ ਕਰ ਲਓ। ਤੁਸੀਂ ਸੁਪਰ thanks ਰਾਹੀਂ, ਸੁਪਰ ਚੈਟ ਰਾਹੀਂ ਸਾਨੂੰ ਮੋਟੀਵੇਟ ਵੀ ਕਰ ਸਕਦੇ ਹੋ ਤਾਂ ਜੋ ਅਸੀਂ ਅਜਿਹਾ ਵੈਲਿਊਬਲ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਤੇ ਹੁਣ ਆਪਾਂ ਆਪਣੀ ਵੀਡੀਓ ਨੂੰ ਉੱਥੋਂ ਹੀ ਸ਼ੁਰੂ ਕਰਦੇ ਹਾਂ ਜਿੱਥੋਂ ਆਪਾਂ ਵੀਡੀਓ ਨੂੰ ਛੱਡਿਆ ਸੀਗਾ ਕਿ ਗੁਰੂ ਸਾਹਿਬ ਨੇ ਹੋਲਾ ਮਹੱਲਾ ਕਿਉਂ ਸ਼ੁਰੂ ਕੀਤਾ।
ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਦੋਂ ਇਹਨਾਂ ਦੀ ਪਹਿਲੀ ਜੰਗ ਹੁੰਦੀ ਆ, ਜਿਹਨੂੰ ਆਪਾਂ ਇਤਿਹਾਸ ਦੇ ਵਿੱਚ ਭੰਗਾਣੀ ਦੀ ਜੰਗ ਦੇ ਨਾਮ ਨਾਲ ਜਾਣਦੇ ਹਾਂ, ਜਦੋਂ ਇਹ ਗੁਰੂ ਸਾਹਿਬ ਦੀ ਜੰਗ ਹੁੰਦੀ ਆ ਤੇ ਗੁਰੂ ਸਾਹਿਬ ਦੇ ਨਾਲ ਜਿਹੜੇ 500 ਪਠਾਨ ਸੀਗੇ ਉਹ ਗੁਰੂ ਸਾਹਿਬ ਦਾ ਸਾਥ ਛੱਡ ਦਿੰਦੇ ਆ, ਪਰ ਗੁਰੂ ਸਾਹਿਬ ਫਿਰ ਵੀ ਜੰਗ ਲੜਦੇ ਆ। ਤੇ ਇਸ ਜੰਗ ਦੇ ਵਿੱਚ ਗੁਰੂ ਸਾਹਿਬ ਦਾ ਸਾਥ ਦਿੰਦੇ ਨੇ ਜਿਹੜੇ ਆਮ ਕੰਮੀ ਕਮੀਣੇ ਲੋਕ ਨੇ, ਜਿਵੇਂ ਹਲਵਾਈ, ਨਾਈ, ਮੋਚੀ, ਮਿਸਤਰੀ, ਮਜ਼ਦੂਰ, ਕਿਸਾਨ। ਇਹ ਜਿਹੜੇ ਲੋਕ ਆ ਇਹ ਗੁਰੂ ਸਾਹਿਬ ਦਾ ਸਾਥ ਦਿੰਦੇ ਆ ਇਸ ਜੰਗ ਦੇ ਵਿੱਚ ਤੇ ਗੁਰੂ ਸਾਹਿਬ ਇਹ ਜੰਗ ਨੂੰ ਜਿੱਤ ਲੈਂਦੇ ਆ। ਜਦੋਂ ਆਮ ਲੋਕਾਂ ਨੇ ਇਸ ਜੰਗ ਦੇ ਵਿੱਚ ਗੁਰੂ ਸਾਹਿਬ ਦਾ ਸਾਥ ਦਿੱਤਾ ਤਾਂ ਗੁਰੂ ਸਾਹਿਬ ਨੂੰ ਪਤਾ ਸੀ ਕਿ ਆਮ ਲੋਕ ਜਿਹੜੇ ਦੱਬੇ ਕੁਚਲੇ ਗਏ ਨੇ ਹਕੂਮਤ ਵੱਲੋਂ, ਇਹਨਾਂ ਦੇ ਮਨਾਂ ਦੇ ਵਿੱਚ ਵੀ ਹਕੂਮਤ ਦੇ ਪ੍ਰਤੀ ਬਹੁਤ ਗੁੱਸਾ ਆ, ਤਾਂ ਹੀ ਤਾਂ ਇਹ ਲੋਕ ਜੰਗ ਦੇ ਵਿੱਚ ਉਹਨਾਂ ਦਾ ਸਾਥ ਦੇਣ ਵਾਸਤੇ ਆ ਗਏ ਆ। ਲੋੜ ਸੀਗੀ ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦੀ, ਸਹੀ ਟ੍ਰੇਨਿੰਗ ਦੀ, ਜਿਹਦੇ ਨਾਲ ਇਹ ਅੱਗੇ ਤੋਂ ਵੀ ਮੁਗਲਾਂ ਦੇ ਨਾਲ ਜੂਝ ਸਕਣ। ਸੋ ਇਸ ਕਰਕੇ ਗੁਰੂ ਸਾਹਿਬ ਨੇ ਇਹਨਾਂ ਦੱਬੇ ਕੁਚਲੇ ਲੋਕਾਂ ਨੂੰ, ਆਮ ਲੋਕਾਂ ਨੂੰ ਯੁੱਧ ਕਲਾ ਵਿੱਚ ਮਾਹਰ ਬਣਾਉਣ ਵਾਸਤੇ, ਇਹਨਾਂ ਨੂੰ ਜੰਗੀ ਜੌਹਰ ਸਿਖਾਉਣ ਵਾਸਤੇ ਹੋਲਾ ਮਹੱਲਾ ਜਿਹੜਾ ਹੈ ਸ਼ੁਰੂ ਕੀਤਾ ਸੀਗਾ 14 ਮਾਰਚ ਨੂੰ ਸੰਨ 1701 ਦੇ ਵਿੱਚ। ਸੋ ਜੇ ਮੈਂ ਡੇਟ ਦੀ ਗੱਲ ਕਰਾਂ ਤਾਂ ਡੇਟ ਨੂੰ ਲੈ ਕੇ ਵੀ ਕਾਫੀ ਸ਼ੰਕਾ ਕੀਤੀ ਜਾਂਦੀ ਆ ਕਿ ਜਿਹੜਾ ਹੋਲਾ ਮਹੱਲਾ ਆ ਉਹ 1701 ਨੂੰ ਨਹੀਂ ਸਗੋਂ 1680 ਨੂੰ ਸ਼ੁਰੂ ਕੀਤਾ ਗਿਆ ਸੀਗਾ। ਤਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਜੇਕਰ ਹੋਲਾ ਮਹੱਲਾ 1680 ਨੂੰ ਸ਼ੁਰੂ ਕੀਤਾ ਗਿਆ ਹੁੰਦਾ ਤਾਂ ਉਸ ਸਮੇਂ ਤੱਕ ਗੁਰੂ ਸਾਹਿਬ ਦੀ ਉਮਰ ਜਿਹੜੀ ਆ ਉਹ ਸਿਰਫ 13-14 ਸਾਲ ਆ, ਤਾਂ ਉਸ ਸਮੇਂ ਕਿਹੜੇ ਕਿਲ੍ਹੇ ਬਣ ਗਏ ਸੀਗੇ? ਕਿਉਂਕਿ ਜਿਹੜਾ ਹੋਲਾ ਮਹੱਲਾ ਆ ਉਹ ਤਾਂ ਜਿਹੜਾ ਸ਼ੁਰੂ ਹੁੰਦਾ ਆ ਕਿਲ੍ਹਾ ਹੋਲਗੜ੍ਹ ਸਾਹਿਬ ਤੋਂ। ਸੋ ਬੇਨਤੀ ਆ ਕਿ ਇਹਨਾਂ ਸ਼ੰਕਿਆਂ ਦੇ ਵਿੱਚ, ਇਹਨਾਂ ਦੁਵਿਧਾਵਾਂ ਦੇ ਵਿੱਚ ਨਾ ਪਈਏ ਆਪਾਂ। ਤੇ ਹੁਣ ਗੱਲ ਕਰ ਲੈਂਦੇ ਆ ਕਿ ਹੋਲਾ ਮਹੱਲਾ, ਜਿਹੜਾ ਹੋਲਾ ਮਹੱਲਾ ਸ਼ਬਦ ਆ ਇਹਦਾ ਸ਼ਬਦੀ ਅਰਥ ਕੀ ਆ? ਹੋਲੇ ਦਾ ਮਤਲਬ ਹੁੰਦਾ ਆ ਕਿ ਹੱਲਾ ਕਰਨਾ ਤੇ ਮਹੱਲੇ ਦਾ ਮਤਲਬ ਉਹ ਜਗ੍ਹਾ ਜਿਹਦੇ ਉੱਪਰ ਆਪਾਂ ਹਮਲਾ ਕਰਨਾ ਆ ਜਾਂ ਜਿਹਨੂੰ ਆਪਾਂ ਜਿੱਤਣਾ ਆ। ਔਰੰਗਜ਼ੇਬ ਨੇ ਆਪਣੇ ਰਾਜ ਵਿੱਚ ਇੱਕ ਹੁਕਮ ਜਾਰੀ ਕੀਤਾ ਹੋਇਆ ਸੀ ਕਿ ਮੇਰੇ ਰਾਜ ਵਿੱਚ, ਭਾਰਤ ਵਿੱਚ ਕੋਈ ਵੀ ਖੁਸ਼ੀ ਦਾ ਤਿਉਹਾਰ ਜਿਹੜਾ ਉਹ ਨਹੀਂ ਮਨਾਇਆ ਜਾਊਗਾ। ਜਿਵੇਂ ਉਸਨੇ ਬਾਕੀ ਹੁਕਮ ਜਾਰੀ ਕੀਤੇ ਹੋਏ ਸਨ ਕਿ ਕੋਈ ਵੀ ਕਲਗੀ ਨਹੀਂ ਸਜਾ ਸਕਦਾ, ਕੋਈ ਵੀ ਘੋੜੇ 'ਤੇ ਨਹੀਂ ਚੜ੍ਹ ਸਕਦਾ, ਕੋਈ ਵੀ ਸ਼ਸਤਰ ਨਹੀਂ ਰੱਖ ਸਕਦਾ, ਕੋਈ ਵੀ ਪੱਗ ਨਹੀਂ ਬੰਨ੍ਹ ਸਕਦਾ। ਤੇ ਜਿੱਥੇ ਗੁਰੂ ਸਾਹਿਬ ਨੇ ਉਹਦੇ ਬਾਕੀ ਹੁਕਮਾਂ ਦਾ ਵਿਰੋਧ ਕੀਤਾ, ਉੱਥੇ ਗੁਰੂ ਸਾਹਿਬ ਨੇ ਉਹਦੇ ਇਸ ਹੁਕਮ ਦਾ ਵੀ ਵਿਰੋਧ ਕੀਤਾ। ਗੁਰੂ ਸਾਹਿਬ ਨੇ ਉਹਦੇ ਹੁਕਮ ਦਾ ਵਿਰੋਧ ਕਰਨ ਵਾਸਤੇ ਕੀ ਕੀਤਾ ਕਿ ਹੁਕਮ ਜਾਰੀ ਕੀਤੇ ਆਪਣੇ ਸਿੰਘਾਂ ਨੂੰ ਕਿ ਜਦੋਂ ਵੀ ਮੇਰੇ ਕੋਲ ਆਉਣਾ ਵਾ ਤੁਸੀਂ ਘੋੜੇ 'ਤੇ ਸਵਾਰ ਹੋ ਕੇ ਸ਼ਸਤਰ ਧਾਰਨ ਕਰਕੇ ਆਉਣਾ ਵਾ। ਗੁਰੂ ਸਾਹਿਬ ਵੱਲੋਂ ਪੰਜਾਂ ਪਿਆਰਿਆਂ ਨੂੰ ਵੀ ਹੁਕਮ ਜਾਰੀ ਕੀਤਾ ਜਾਂਦਾ ਆ ਕਿ ਗੁਲਾਬ, ਕੇਸਰ ਤੇ ਚੰਦਨ ਨੂੰ ਪੀਸ ਕੇ ਇੱਕ ਗੁਲਾਲ ਤਿਆਰ ਕਰਵਾਇਆ ਜਾਵੇ। ਤੇ ਇਸ ਤੋਂ ਬਾਅਦ ਦਿਨ ਆਉਂਦਾ ਹੈ 1 ਚੇਤ, ਯਾਨੀ ਕਿ 14 ਮਾਰਚ 1701 ਦਾ, ਜਦੋਂ ਪਹਿਲੀ ਵਾਰ ਹੋਲਾ ਮਹੱਲਾ ਮਨਾਇਆ ਜਾਣਾ ਸੀਗਾ। ਚਿੱਟੇ ਰੰਗ ਦੀ ਵੱਡੀ ਚਾਨਣੀ ਲਵਾਈ ਜਾਂਦੀ ਆ। ਬਸੰਤ ਰੁੱਤ ਹੋਣ ਕਰਕੇ ਰਾਗੀ ਸਿੰਘਾਂ ਵੱਲੋਂ ਬਸੰਤ ਕੀ ਵਾਰ ਦਾ ਕੀਰਤਨ ਕੀਤਾ ਜਾ ਰਿਹਾ ਹੁੰਦਾ ਵਾ ਤੇ ਗੁਰੂ ਸਾਹਿਬ ਚਿੱਟੇ ਰੰਗ ਦਾ ਸੁੰਦਰ ਚੋਲਾ ਪਾ ਕੇ ਸੰਗਤ ਵਿੱਚ ਆਉਂਦੇ ਨੇ। ਢਾਡੀ ਕਵੀਸ਼ਰਾਂ ਵੱਲੋਂ ਚੜ੍ਹਦੀ ਕਲਾ ਦੀਆਂ ਵਾਰਾਂ ਗਾਈਆਂ ਜਾ ਰਹੀਆਂ ਹੁੰਦੀਆਂ ਨੇ। ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਆ ਤਾਂ ਗੁਰੂ ਸਾਹਿਬ ਜਿਹੜਾ ਗੁਲਾਲ ਤਿਆਰ ਕੀਤਾ ਗਿਆ ਸੀ ਉਹ ਜਿਹੜਾ ਗੁਲਾਲ ਆ ਪੰਜਾਂ ਪਿਆਰਿਆਂ ਉੱਪਰ ਛਿੜਕਦੇ ਆ ਤੇ ਪੰਜਾਂ ਪਿਆਰਿਆਂ ਵੱਲੋਂ ਵੀ ਗੁਰੂ ਸਾਹਿਬ ਦੇ ਉੱਪਰ ਥੋੜ੍ਹਾ ਗੁਲਾਲ ਛਿੜਕਿਆ ਜਾਂਦਾ ਆ। ਗੁਰੂ ਸਾਹਿਬ ਦਾ ਜਿਹੜਾ ਚਿੱਟਾ ਚੋਲਾ ਸੀ ਪੂਰਾ ਰੰਗੀਨ ਹੋ ਜਾਂਦਾ ਆ। ਤੇ ਇਹ ਸਭ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਕਹਿ ਰਹੀ ਏ ਭਾਈ ਨੰਦ ਲਾਲ ਜੀ ਦੀ ਇੱਕ ਗਜ਼ਲ, ਜਿਨ੍ਹਾਂ ਨੇ ਅੱਖੀਂ ਇਹ ਸਾਰਾ ਦ੍ਰਿਸ਼ ਦੇਖਿਆ ਸੀ। ਭਾਈ ਨੰਦ ਲਾਲ ਜੀ ਆਪਣੀ ਗਜ਼ਲ ਵਿੱਚ ਲਿਖਦੇ ਨੇ ਕਿ ਜਦੋਂ ਗੁਰੂ ਸਾਹਿਬ ਆਪਣੇ ਇੱਕ ਹੱਥ ਦੇ ਵਿੱਚ ਗੁਲਾਲ ਭਰ ਕੇ ਉੱਪਰ ਨੂੰ ਆਕਾਸ਼ ਵੱਲ ਸੁੱਟਦੇ ਨੇ ਤਾਂ ਇੱਦਾਂ ਲੱਗਦਾ ਕਿ ਜਿਵੇਂ ਦੋਵੇਂ ਜਹਾਨ ਜਿਹੜੇ ਆ ਉਸ ਗੁਲਾਲ ਦੇ ਵਿੱਚ ਰੰਗੇ ਗਏ ਹੋਣ। ਇਹ ਧਰਤੀ, ਇਹ ਆਕਾਸ਼ ਗੁਲਾਲ ਦੇ ਵਿੱਚ ਰੰਗੇ ਗਏ ਹੋਣ। ਤੇ ਇਸੇ ਗੁਲਾਲ ਦੇ ਵਿੱਚ ਰੰਗਿਆ ਹੋਇਆ ਖਾਲਸਾ ਕਿਲ੍ਹੇ ਦੇ ਵਿੱਚੋਂ ਹੋਲਾ ਖੇਡਣ ਵਾਸਤੇ ਨਿਕਲਦਾ ਆ। ਜਦੋਂ ਗੁਰੂ ਸਾਹਿਬ ਭਾਈ ਨੰਦ ਲਾਲ ਜੀ ਦੀ ਇਹ ਸਾਰੀ ਗਜ਼ਲ ਸੁਣਦੇ ਆ, ਤਾਂ ਗੁਰੂ ਸਾਹਿਬ ਵੱਲੋਂ ਭਾਈ ਨੰਦ ਲਾਲ ਜੀ ਨੂੰ ਇੱਕ ਲਕਬ ਦਿੱਤਾ ਜਾਂਦਾ ਆ ਦੀਵਾਨ ਗੋਇਆ ਦਾ, ਜਿਸ ਦਾ ਜ਼ਿਕਰ ਸਾਨੂੰ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਦੇਖਣ ਨੂੰ ਮਿਲਦਾ ਆ। ਦੀਵਾਨ ਗੋਇਆ ਕੀ ਹੁੰਦਾ, ਇਹਦੇ ਬਾਰੇ ਮੈਂ ਦੱਸ ਦਿੰਦਾ। ਜਿਵੇਂ ਮੰਨ ਲਓ ਕਿ ਪ੍ਰਧਾਨ ਮੰਤਰੀ ਆ, ਪ੍ਰਧਾਨ ਮੰਤਰੀ ਤੋਂ ਥੱਲੇ ਜਿਹੜਾ ਸਭ ਤੋਂ ਉੱਚਾ ਅਹੁਦਾ ਹੁੰਦਾ ਹੈ, ਜਿਹੜੀ ਸਭ ਤੋਂ ਉੱਚੀ ਪਦਵੀ ਹੁੰਦੀ ਆ, ਉਹਨੂੰ ਦੀਵਾਨ ਗੋਇਆ ਕਿਹਾ ਜਾਂਦਾ ਆ। ਇਸ ਤੋਂ ਇਲਾਵਾ ਵਿਦਵਾਨਾਂ ਵੱਲੋਂ ਇਸ ਗਜ਼ਲ ਦੇ ਜਿਹੜੇ ਅਰਥ ਆ, ਉਹ ਰੂਹਾਨੀਅਤ ਨਾਲ ਜੋੜ ਕੇ ਵੀ ਕੀਤੇ ਜਾਂਦੇ ਆ ਕਿ ਗੁਰੂ ਸਾਹਿਬ ਵੱਲੋਂ ਰੂਹਾਨੀਅਤ ਦਾ ਰੰਗ ਜਿਹੜਾ ਆ ਉਹ ਛਿੜਕਿਆ ਗਿਆ ਸੀ ਸੰਗਤ ਦੇ ਉੱਪਰ। ਗੁਰੂ ਸਾਹਿਬ ਨੇ ਜਿਹੜੇ ਦੱਬੇ ਕੁਚਲੇ ਲੋਕ ਸੀਗੇ ਉਹਨਾਂ ਦੇ ਉੱਪਰ, ਉਹਨਾਂ ਦੇ ਵਿੱਚ ਨਿਡਰਤਾ ਭਰ ਦਿੱਤੀ ਸੀਗੀ ਇਹ ਰੰਗ ਛਿੜਕ ਕੇ ਆਪਣੀ ਰੂਹਾਨੀਅਤ ਦਾ। ਹੋਲੇ ਮਹੱਲੇ ਨੂੰ ਮਨਾਏ ਜਾਣ ਨੂੰ ਲੈ ਕੇ ਸਿੱਖ ਪੰਥ ਦੀ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ ਸੁਮੇਰ ਸਿੰਘ ਜੀ ਆਪਣੇ ਗ੍ਰੰਥ ਗੁਰਪਤ ਪ੍ਰੇਮ ਪ੍ਰਕਾਸ਼ ਗ੍ਰੰਥ ਦੇ ਵਿੱਚ ਸਫਾ 18 ਤੋਂ ਲੈ ਕੇ 20 ਦੇ ਵਿੱਚ ਹੋਲੇ ਮਹੱਲੇ ਨੂੰ ਮਨਾਏ ਜਾਣ ਨੂੰ ਲੈ ਕੇ ਬਹੁਤ ਵਿਸਥਾਰ ਦੇ ਵਿੱਚ ਲਿਖਦੇ ਆ। ਇਸ ਤੋਂ ਇਲਾਵਾ ਡਾਕਟਰ ਰਤਨ ਸਿੰਘ ਜੱਗੀ ਆਪਣੀ ਕਿਤਾਬ ਸਿੱਖ ਪੰਥ ਵਿਸ਼ਵ ਕੋਸ਼ ਵਿੱਚ ਲਿਖਦੇ ਆ ਕਿ ਪਹਿਲਾਂ ਹੋਲਾ ਮਹੱਲਾ ਪੂਰੇ 7 ਦਿਨ ਤੱਕ, ਯਾਨੀ ਕਿ ਇੱਕ ਹਫ਼ਤੇ ਤੱਕ ਮਨਾਇਆ ਜਾਂਦਾ ਸੀਗਾ ਤੇ ਇਸ ਇੱਕ ਹਫ਼ਤੇ ਦੇ ਵਿੱਚ ਢਾਡੀ ਕਵੀਸ਼ਰ ਲੱਗਦੇ ਸੀਗੇ, ਕੀਰਤਨ ਹੁੰਦਾ ਸੀਗਾ, ਕਥਾ ਕੀਰਤਨ ਚੱਲਦਾ ਸੀਗਾ, ਸਿੰਘਾਂ ਵੱਲੋਂ ਹੋਲਾ ਮਹੱਲਾ ਖੇਡਿਆ ਜਾਂਦਾ ਸੀਗਾ। ਹੁਣ ਹੋਲਾ ਮਹੱਲਾ ਕਿਵੇਂ ਖੇਡਿਆ ਜਾਂਦਾ ਸੀਗਾ? ਗੁਰੂ ਸਾਹਿਬ ਵੱਲੋਂ ਦੋ ਗਰੁੱਪ ਬਣਾ ਲਏ ਜਾਂਦੇ ਸੀਗੇ। ਇੱਕ ਗਰੁੱਪ ਨੂੰ ਚਿੱਟਾ ਚੋਲਾ ਪਵਾਇਆ ਜਾਂਦਾ ਸੀਗਾ ਤੇ ਇੱਕ ਗਰੁੱਪ ਨੂੰ ਨੀਲੇ ਚੋਲੇ ਪਵਾਏ ਜਾਂਦੇ ਸੀਗੇ। ਹੁਣ ਇਹਨਾਂ ਵਿੱਚੋਂ ਇੱਕ ਗਰੁੱਪ ਜਿਹੜਾ ਹਮਲਾ ਕਰਨ ਵਾਲਾ ਹੁੰਦਾ ਸੀਗਾ ਤੇ ਦੂਜਾ ਗਰੁੱਪ ਜਿਹੜਾ ਹਮਲਾ ਰੋਕਣ ਵਾਲਾ ਹੁੰਦਾ ਸੀਗਾ। ਇੱਕ ਥਾਂ ਜਿਹੜੀ ਆ ਉਹਨੂੰ ਮਿੱਥ ਲਿਆ ਜਾਂਦਾ ਸੀਗਾ ਕਿ ਇੱਕ ਗਰੁੱਪ ਨੇ ਉਸ ਥਾਂ ਦੇ ਉੱਪਰ ਕਬਜ਼ਾ ਕਰਨਾ ਆ ਤੇ ਦੂਜੇ ਨੇ ਉੱਥੇ ਕਬਜ਼ਾ ਹੋਣ ਤੋਂ ਰੋਕਣਾ ਆ। ਹਾਲਾਂਕਿ ਇਹ ਜਿਹੜਾ ਸੀਗਾ ਜੰਗੀ ਅਭਿਆਸ ਹੁੰਦਾ ਸੀਗਾ, ਸਾਰਾ ਕੁਝ ਫਰਜ਼ੀ ਹੁੰਦਾ ਸੀਗਾ, ਅਸਲੀ ਲੜਾਈ ਨਹੀਂ ਸੀ ਹੁੰਦੀ ਇਹ। ਪਰ ਫਿਰ ਵੀ ਸਿੰਘਾਂ ਤੋਂ ਜਿਹੜੇ ਨੀਲ ਨੂਲ ਪੈਂਦੇ ਉਹ ਤਾਂ ਆਮ ਹੀ ਗੱਲ ਹੈ, ਉਹ ਅੱਜ ਵੀ ਪੈ ਹੀ ਜਾਂਦੇ ਗੱਤਕਾ ਖੇਡਦਿਆਂ। ਤੇ ਇਹਨਾਂ ਦੋਨਾਂ ਟੀਮਾਂ ਦੇ ਵਿੱਚੋਂ, ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚੋਂ ਜਿਹੜਾ ਗਰੁੱਪ ਜਿੱਤ ਜਾਂਦਾ ਸੀਗਾ, ਗੁਰੂ ਸਾਹਿਬ ਵੱਲੋਂ ਉਸ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਂਦਾ ਸੀਗਾ। ਤੇ ਜੇਕਰ ਮੈਂ ਆਸਾਨ ਲਫ਼ਜ਼ਾਂ 'ਚ ਕਹਾਂ ਕਿ ਗੁਰੂ ਸਾਹਿਬ ਨੇ ਹੋਲਾ ਮਹੱਲਾ ਖੇਡਣ ਦੇ ਬਹਾਨੇ ਸਿੱਖਾਂ ਨੂੰ ਯੁੱਧ ਕਲਾ ਵਿੱਚ ਨਿਪੁੰਨ ਕੀਤਾ, ਉਹਨਾਂ ਨੂੰ ਯੁੱਧ ਕਲਾ ਕਿਵੇਂ ਕਰਨੀ ਆ ਉਹਦਾ ਅਭਿਆਸ ਕਰਵਾਇਆ, ਜੰਗਾਂ ਕਿਵੇਂ ਜਿੱਤਣੀਆਂ ਨੇ ਇਹਦਾ ਅਭਿਆਸ ਕਰਾਇਆ, ਤੇ ਮੈਨੂੰ ਨਹੀਂ ਲੱਗਦਾ ਕਿ ਕੁਝ ਗਲਤ ਹੋਊਗਾ, ਕਿਉਂਕਿ ਮੈਨੂੰ ਲੱਗਦਾ ਕਿ ਇਹ ਹੋਲੇ ਮਹੱਲੇ ਦੀ ਤਿਆਰੀ ਸੀਗੀ ਜਿਹਦੇ ਸਦਕਾ ਸਿੰਘਾਂ ਨੇ ਅੱਗੇ ਚੱਲ ਕੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਅਬਦਾਲੀ ਦੇ ਜੰਗਲ 'ਚੋਂ ਛੁਡਾਇਆ ਸੀਗਾ, ਜਿਹਦੇ ਚੱਲਦਿਆਂ ਅੱਗੇ ਚੱਲ ਕੇ ਸਿੰਘਾਂ ਨੇ ਸਰਹੰਦ ਫਤਿਹ ਕੀਤੀ ਸੀਗੀ, ਜਿਹਦੇ ਚੱਲਦਿਆਂ ਅੱਗੇ ਚੱਲ ਕੇ ਸਿੰਘਾਂ ਨੇ ਖਾਲਸਾ ਰਾਜ ਲਿਆਂਦਾ ਸੀਗਾ। ਕਿਤੇ ਨਾ ਕਿਤੇ ਇਹ ਹੋਲੇ ਮਹੱਲੇ ਦੀਆਂ ਤਿਆਰੀਆਂ ਹੀ ਸੀਗੀਆਂ। ਸੋ ਆਪਾਂ ਮਾਣ ਕਰੀਏ ਆਪਣੇ ਗੁਰੂ ਸਾਹਿਬਾਨ ਦੇ ਉੱਪਰ, ਉਹਨਾਂ ਦੀਆਂ ਬਖਸ਼ਿਸ਼ਾਂ ਦੇ ਉੱਪਰ ਜੋ ਉਹਨਾਂ ਨੇ ਸਾਡੀ ਝੋਲੀ 'ਚ ਪਾਈਆਂ, ਜਿਹਦੇ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੇ ਹੁਣ ਇੱਕ ਵਾਰ ਆਪਣੇ ਅੰਦਰ ਝਾਤੀ ਮਾਰੀਏ ਤੇ ਆਪਣੇ ਆਪ ਨੂੰ ਇੱਕ ਸਵਾਲ ਕਰੀਏ ਕਿ ਕੀ ਅਸੀਂ ਹੋਲਾ ਮਹੱਲਾ ਉਸੇ ਤਰ੍ਹਾਂ ਹੀ ਮਨਾ ਰਹੇ ਹਾਂ ਜਿਵੇਂ ਸਾਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ ਸੀਗਾ, ਜਿਵੇਂ ਹੋਲਾ ਮਹੱਲਾ ਮਨਾਇਆ ਜਾਣਾ ਚਾਹੀਦਾ ਸੀਗਾ? ਕੀ ਅਸੀਂ ਉਹੀ ਕੰਮ ਕਰ ਰਹੇ ਹਾਂ? ਜਦੋਂ ਹੋਲਾ ਮਹੱਲਾ ਆਉਂਦਾ ਹੈ ਨਾ, ਤਾਂ ਮੇਰੇ ਵਰਗੇ ਬਹੁਤ ਸਾਰੇ ਇੱਦਾਂ ਦੇ ਆ ਜਿਹੜੇ ਟਰੈਕਟਰਾਂ 'ਤੇ ਸਵਾਰ ਹੋ ਕੇ ਉੱਚੀ ਉੱਚੀ ਗਾਣੇ ਲਗਾ ਕੇ ਮੋਟਰਸਾਈਕਲਾਂ ਦੇ ਹਾਰਨ ਮਾਰਦੇ, ਹੁਰਲ ਹਰਲ ਕਰਦੇ, ਹੁੱਲੜਬਾਜ਼ੀਆਂ ਕਰਦੇ ਮੇਲੇ ਨੂੰ ਜਾਂਦੇ ਆ। ਕਿ ਸਾਨੂੰ ਗੁਰੂ ਸਾਹਿਬ ਨੇ ਇੱਦਾਂ ਕਿਹਾ ਸੀ ਗਾਉਣ ਵਾਸਤੇ? ਇਸ ਤੋਂ ਇਲਾਵਾ ਅਸੀਂ ਹੋਲੇ ਮਹੱਲੇ 'ਤੇ ਜਿਹੜੇ ਰੰਗਾਂ ਦੀ ਵਰਤੋਂ ਕਰਦੇ ਹਾਂ, ਕੀ ਤੁਸੀਂ ਜਾਣਦੇ ਹੋ ਕਿ ਉਹ ਰੰਗ ਕਿਵੇਂ ਬਣਦੇ ਆ? ਲਾਲ ਰੰਗ ਬਣਦਾ ਆ ਮਰਕਿਊਰੀਅਲ ਸਲਫਾਈਡ ਦੇ ਨਾਲ, ਹਰਾ ਰੰਗ ਬਣਦਾ ਆ ਕਾਪਰ ਸਲਫਾਈਡ ਦੇ ਨਾਲ, ਨੀਲਾ ਰੰਗ ਬਣਦਾ ਆ ਪਰਸ਼ੀਅਨ ਬਲੂ ਤੋਂ।
ਤੇ ਜਿਨ੍ਹਾਂ ਨੂੰ ਆਰਗੈਨਿਕ ਕਹਿ ਦਿੱਤਾ ਜਾਂਦਾ ਆ, ਆਰਗੈਨਿਕ ਕੁਛ ਨਹੀਂ ਹੁੰਦਾ, ਉਹਨਾਂ ਵਿੱਚ ਵੀ ਕੈਮੀਕਲ ਪੈਂਦੇ ਨੇ। ਤੇ ਇਹ ਸਾਰੇ ਕੈਮੀਕਲ ਜਿਹੜੇ ਆ ਚਮੜੀ ਰੋਗ ਦੇ, ਅੱਖਾਂ ਦੇ ਕੈਂਸਰ ਦੇ, ਇੱਥੋਂ ਤੱਕ ਕਿ ਸਾਹ ਲੈਣ ਦੀ ਦਿੱਕਤ ਦੇ ਕਾਰਨ ਬਣਦੇ ਆ। ਤੇ ਹਰ ਸਾਲ 13,000 ਤੋਂ ਵੱਧ ਕੇਸ ਅਜਿਹੇ ਆਉਂਦੇ ਆ ਜਿਨ੍ਹਾਂ ਦੇ ਵਿੱਚ ਚਮੜੀ ਦਾ ਕੈਂਸਰ ਹੁੰਦਾ ਹੈ, ਅੱਖਾਂ ਦਾ ਕੈਂਸਰ ਹੁੰਦਾ ਹੈ ਜਾਂ ਸਾਹ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਬੱਚਿਆਂ ਨੂੰ। ਸੋ ਇਸ ਵਾਰ ਹੁਣ ਮੈਂ ਤੁਹਾਨੂੰ ਇਹ ਨਹੀਂ ਕਹਿਣਾ ਕਿ ਤੁਸੀਂ ਹੋਲੀ ਜਾਂ ਹੋਲਾ ਮਹੱਲਾ ਕਿਵੇਂ ਮਨਾਉਣਾ ਹੈ, ਇਹ ਸਭ ਮੈਂ ਤੁਹਾਡੇ ਤੇ ਛੱਡਿਆ, ਤੁਸੀਂ ਸਾਰੇ ਸਮਝਦਾਰ ਹੋ। ਤੇ ਹੁਣ ਜੇ ਤੁਸੀਂ ਵੀਡੀਓ ਦੇ ਅਖੀਰ ਤੱਕ ਪਹੁੰਚ ਗਏ ਹੋ ਤਾਂ ਵੀਡੀਓ ਦੇ ਅਖੀਰ 'ਚ ਇੱਕ ਸਵਾਲ, ਇਹਦਾ ਜਵਾਬ ਤੁਸੀਂ ਕਮੈਂਟਾਂ 'ਚ ਦੇਣਾ ਹੈ ਮੈਨੂੰ, ਪਰ ਕਿਸੇ ਨੇ ਵੀ ਕਿਸੇ ਦਾ ਕਮੈਂਟ ਪੜ੍ਹ ਕੇ ਜਵਾਬ ਚੋਰੀ ਕਰਕੇ ਨਹੀਂ ਦੇਣਾ, ਆਪਣੀ ਇਮਾਨਦਾਰੀ ਨਾਲ ਜਵਾਬ ਦੇਣਾ ਹੈ। ਸੋ ਸਵਾਲ ਇਹ ਆ ਕਿ ਮੈਨੂੰ ਉਸ ਸਿੱਖ ਦਾ ਨਾਮ ਦੱਸੋ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਯਾਦ ਕੀਤਾ ਸੀਗਾ, ਜਿਹਨੂੰ ਗੁਰੂ ਸਾਹਿਬ ਨੇ ਆਵਾਜ਼ ਦਿੱਤੀ ਸੀ ਤਾਂ ਉਹ ਆਪਣੀਆਂ ਲਾਵਾਂ ਤੋਂ ਉੱਠ ਕੇ ਖੜ੍ਹਾ ਹੋ ਗਿਆ ਸੀ ਗੁਰੂ ਸਾਹਿਬ ਕੋਲ ਜਾਣ ਵਾਸਤੇ। ਉਹ ਸਿੱਖ ਦਾ ਨਾਮ ਕੀ ਆ? ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਜਵਾਬ ਕਮੈਂਟਾਂ ਜ਼ਰੂਰ ਦਿਓ। ਤੇ ਇਸ ਤੋਂ ਇਲਾਵਾ ਅੱਜ ਦੀ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹਦੇ ਬਾਰੇ ਵੀ ਆਪਣੀ ਰਾਏ ਜ਼ਰੂਰ ਦਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਆ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।